ਪਿਛਲੇ ਦਿਨੀਂ ਪਿੰਡ ਬਠੋਈ ਕਲਾਂ ਦੀ ਪੰਚਾਇਤੀ ਜ਼ਮੀਨ ਵਿੱਚ ਇੱਕ ਬਟਾ ਤਿੰਨ ਹਿੱਸਾ ਲੈਣ ਲਈ ਚਾਰ ਜੂਨ ਦੋ ਹਜ਼ਾਰ ਪੱਚੀ ਨੂੰ ਬੀਡੀਪੀਓ ਦਫ਼ਤਰ ਪਟਿਆਲਾ ਵਿਖੇ ਮਜ਼ਦੂਰਾਂ ਦੀ ਹੋਈ ਕੁੱਟਮਾਰ ਦਾ ਇਨਸਾਫ ਲੈਣ ਲਈ ਪਿੰਡ ਬਠੋਈ ਕਲਾਂ ਦੇ ਐਸਸੀ ਭਾਈਚਾਰੇ ਵੱਲੋਂ ਸ਼੍ਰੀ ਗੁਰੂ ਰਵਿਦਾਸ ਮੰਦਿਰ ਪਟਿਆਲਾ ਵਿਖੇ ਇੱਕ ਅਹਿਮ ਮੀਟਿੰਗ ਕੀਤੀ, ਜਿਸ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਪ੍ਰਧਾਨ ਅਜੈਬ ਸਿੰਘ ਨੇ ਕਿਹਾ ਕਿ ਅਗਰ ਸਰਕਾਰ ਨੇ ਸਾਡੀ ਮੰਗ ਨਾ ਮੰਨੀ ਤਾਂ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਤੇ ਐਸਸੀ ਭਾਈਚਾਰਾ ਵੱਡੀ ਗਿਣਤੀ ਵਿੱਚ ਮੌਜੂਦ ਰਿਹਾ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ?
ਮੈਂ ਗੁਰਦੀਪ ਸਿੰਘ ਨੰਬਰਦਾਰ ਜੀ।
ਜੀ, ਤੇ ਕੀ ਮਸਲਾ ਅੱਜ ਇਕੱਠੇ ਹੋਏ ਹੋ ਸਾਰੇ?
ਇਹ ਮਸਲਾ ਪਿੰਡ ਬਠੋਈ ਦਾ ਜੀ।
ਜੀ।
ਉੱਥੇ ਬਠੋਈ ਦੇ ਜਿਹਨੇ ਸ਼ਡਿਊਲਡ ਕਾਸਟ ਦੇ ਲੋਕ ਨੇ ਜ਼ਮੀਨ ਦੀ ਉਹਨਾਂ ਨੇ ਬੋਲੀ ਦਿੱਤੀ, ਉਹਨਾਂ ਤੇ ਕੁੱਟਮਾਰ ਹੋਈ, ਬੀਡੀਓ ਦਫ਼ਤਰ 'ਚ ਹੋਈ, ਬਹੁਤ ਵੱਡਾ ਜੁਰਮ ਹੋਇਆ।
ਜੀ। ਹੂੰ ਹੂੰ ਹੂੰ
ਅੱਜ ਤੱਕ ਕੋਈ ਇਨਸਾਫ ਨਹੀਂ ਹੋਇਆ।
ਜੀ।
ਹੁਣ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਨੇ ਇਕੱਠਾ ਹੋ ਕੇ ਅੱਜ ਫੈਸਲਾ ਲਿਆ ਕਿ ਚੌਵੀ ਤਰੀਕ ਨੂੰ ਅਗਰ ਇੱਕ ਹਫ਼ਤਾ ਦਿੱਤਾ ਹੈ, ਅ, ਸਰਕਾਰ ਨੂੰ, ਅਗਰ ਉਹ ਪ- ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ ਜਾਂ ਇਨਸਾਫ ਸਹੀ ਨਹੀਂ ਮਿਲਦਾ ਤਾਂ ਉਹ ਚੌਵੀ ਤਰੀਕ ਨੂੰ ਪਿੰਡ ਬਠੋਈ ਦੇ ਵਿੱਚ ਪੂਰਾ ਪੰਜਾਬ ਇਕੱਠਾ ਹੋ ਕੇ ਪੰਜਾਬ ਦੀਆਂ ਜਥੇਬੰਦੀਆਂ ਨੇ ਫੈਸਲਾ ਲਿਆ।
ਹੂੰ ਜੀ।
ਉੱਥੇ ਇਹ ਇਨਸਾਫ ਜੋ ਵੀ ਉੱਥੇ ਕੁਝ ਹੋਵੇਗਾ ਤਾਂ ਫਿਰ ਉਹ ਮੌਜੂਦਾ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ।
ਠੀਕ ਹੈ, ਧੰਨਵਾਦ।
ਆਜੋ ਗੋਲਡੀ।
ਭਾਜੀ, ਕੀ ਨਾਮ ਹੈਗਾ ਤੇ ਅੱਜ ਕਿਹੜੇ ਮਸਲੇ ਨੂੰ ਲੈ ਕੇ ਅੱਜ ਇਕੱਠੇ ਹੋਏ ਹੋ?
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਜੋ ਮਸਲਾ ਸੀ ਪਿੰਡ ਬਠੋਈ ਕਲਾਂ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ, ਜੋ ਚਾਰ ਜੂਨ ਨੂੰ ਬੀਡੀਪੀਓ ਦਫ਼ਤਰ ਦੇ ਵਿੱਚ ਐਸਸੀ ਭਾਈਚਾਰਾ ਤੇ ਮਜ਼ਦੂਰ ਭਾਈਚਾਰੇ ਦੀ ਪੁਲਿਸ ਦੀ ਮੌਜੂਦਗੀ ਵਿੱਚ ਮਾਰਕੁੱਟ ਹੋਈ ਹੈ, ਸਿਰ ਪਾੜੇ ਨੇ, ਜੋ ਐਡਮਿਟ ਰਹੇ ਨੇ ਹਸਪੀਟਲ ਦੇ ਵਿੱਚ।
ਜੀ।
ਅੱਜ ਤੱਕ ਪ੍ਰਸ਼ਾਸਨ ਨੇ, ਪਟਿਆਲੇ ਦੀ ਪੁਲਿਸ ਨੇ, ਡਿਪਟੀ ਕਮਿਸ਼ਨਰ ਜਾਂ ਐਸਐਸਪੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਉਸ ਦੇ ਸਬੰਧ ਦੇ ਵਿੱਚ ਉੱਥੇ ਬਹੁਤ ਵੱਡੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਪੂਰੇ ਪੰਜਾਬ ਦੀਆਂ ਅੰਬੇਡਕਰ ਜਥੇਬੰਦੀਆਂ, ਐਸਸੀ ਬੀਸੀ ਜਥੇਬੰਦੀਆਂ, ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਬਹੁਤ ਵੱਡਾ ਇਕੱਠ ਰੱਖਿਆ ਗਿਆ ਸੀ। ਔਰ ਜੇ ਫੈਸਲਾ ਕੀਤਾ, ਜੇ ਇੱਕ ਹਫ਼ਤੇ ਦੇ ਵਿੱਚ ਉਹਨਾਂ ਤੇ ਹੋਈ ਕੁੱਟਮਾਰ ਦਾ ਇਨਸਾਫ ਨਾ ਮਿਲਿਆ ਔਰ ਜੋ ਵਨ ਥਰਡ ਹਿੱਸੇ ਦੀ ਜ਼ਮੀਨ ਹੈ, ਜਿਹਦੀ ਪਿੰਡ ਬਠੋਈ ਕਲਾਂ ਦੇ ਮਜ਼ਦੂਰਾਂ ਨੇ ਬੋਲੀ ਭਰੀ ਹੈ, ਰਸੀਦਾਂ ਲਈਆਂ ਨੇ, ਲੇਕਿਨ ਅੱਜ ਤੱਕ ਉਹਨਾਂ ਨੂੰ ਕਬਜ਼ਾ ਨਹੀਂ ਮਿਲਿਆ। ਅਗਰ ਹਫ਼ਤੇ ਦੇ ਵਿੱਚ ਕਬਜ਼ਾ ਨਾ ਮਿਲਿਆ ਤਾਂ ਪੂਰੇ ਜਥੇਬੰਦੀਆਂ ਨੇ ਅੱਜ ਫੈਸਲਾ ਕੀਤਾ।
ਕੀ ਕਾਰਨ ਹੈ ਕਿ ਪ੍ਰਸ਼ਾਸਨ ਅੱਜ ਤੱਕ ਇੰਨੀ ਇੰਨੀ ਵੱਡੀ ਘਟਨਾ ਵਾਪਰ ਗਈ ਤੇ ਨਾਲ ਦੀ ਸਾਥ ਨਹੀਂ ਦੇ ਪਾ ਰਿਹਾ?
ਕਿਉਂਕਿ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਪਈ ਹੈ, ਜੋ ਮਰਜ਼ੀ ਹੋਵੇ ਸਰਕਾਰ ਨੂੰ ਕੋਈ ਮਤਲਬ ਨਹੀਂ ਰਿਹਾ, ਚਾਹੇ ਐਸਸੀ ਕਮਿਸ਼ਨ ਆ ਉਹ ਵੀ ਸੁੱਤਾ ਪਿਆ।
ਜੀ।
ਇਹ ਡਿਊਟੀ ਬਣਦੀ ਸੀ ਐਸਸੀ ਕਮਿਸ਼ਨ ਦੀ ਕਿ ਮਜ਼ਦੂਰਾਂ ਨਾਲ ਧੱਕਾ ਹੋਇਆ, ਜਾਤੀ ਸੂਚਕ ਸ਼ਬਦ ਬੋਲੇ, ਪਰ ਉਹਨੇ ਕੋਈ ਐਕਸ਼ਨ ਨਹੀਂ ਲਿਆ। ਅੱਜ ਸਰਕਾਰ ਸੁੱਤੀ ਪਈ ਹੈ। ਉਸ ਦੇ ਸਬੰਧ ਦੇ ਵਿੱਚ ਪੂਰੇ ਪੰਜਾਬ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਫੈਸਲਾ ਕੀਤਾ ਕਿ ਜੇ ਸੱਤ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਜਾਂ ਐਸਸੀ ਕਮਿਸ਼ਨ ਨੇ ਕੋਈ ਫੈਸਲਾ ਨਾ ਲਿਆ ਤਾਂ ਪਿੰਡ ਬਠੋਈ ਕਲਾਂ ਦੇ ਵਿੱਚ ਜਾ ਕੇ ਇਹ ਮਜ਼ਦੂਰ ਭਾਈਚਾਰਾ ਜਥੇਬੰਦੀਆਂ ਉਸ ਜ਼ਮੀਨ ਦਾ ਕਬਜ਼ਾ ਲੈਣਗੀਆਂ ਔਰ ਜੇ ਉਹਨਾਂ ਤੇ ਐਸਸੀ ਐਸਟੀ ਐਕਟ ਦਾ ਪਰਚਾ ਨਾ ਹੋਇਆ ਤਾਂ ਪੂਰਾ ਪੰਜਾਬ ਅਸੀਂ ਬੰਦ ਵੀ ਕਰ ਸਕਦੇ।
ਠੀਕ। ਹਾਂਜੀ ਭਾਜੀ, ਕੀ ਨਾਮ ਹੈਗਾ ਤੇ ਕੀ ਕਾਰਨ ਹੈ?
ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ। ਅੱਜ ਸਾਡੀਆਂ ਅਨੁਸੂਚਿਤ ਜਾਤੀ ਦੀਆਂ ਅੰਬੇਦਕਰ ਸੋਚ ਰੱਖਣ ਵਾਲੀਆਂ ਸਾਰੀਆਂ ਜਥੇਬੰਦੀਆਂ ਦਾ ਇੱਥੇ ਪਟਿਆਲਾ ਵਿਖੇ ਇੱਕ ਭਾਰੀ ਇਕੱਠ ਹੋਇਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੇ ਮੈਂ ਉੱਨੀ ਸੌ ਬਹੱਤਰ ਦੇ ਲੈਂਡ ਸੀਲਿੰਗ ਐਕਟ ਦੀ ਗੱਲ ਕਰਾਂ ਤਾਂ ਲੈਂਡ ਸੀਲਿੰਗ ਐਕਟ ਪ੍ਰੋਪਰ ਕਿੰਨੀਆਂ ਸਰਕਾਰਾਂ ਆਈਆਂ ਇੱਥੇ, ਕਿਸੇ ਨੇ ਲਾਗੂ ਨਹੀਂ ਕੀਤਾ। ਔਰ ਉਹਦੇ ਤੋਂ ਬਿਨਾਂ ਜੋ ਸਾਡੀਆਂ ਪੰਚਾਇਤੀ ਜ਼ਮੀਨਾਂ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਜ਼ਮੀਨਾਂ, ਉਹਨਾਂ ਤੇ ਕਾਨੂੰਨ ਮੁਤਾਬਕ ਤੀਜਾ ਹਿੱਸਾ ਸਾਡੇ ਸ਼ਡਿਊਲਡ ਕਾਸਟ ਲੋਕਾਂ ਦਾ ਅਧਿਕਾਰ ਆ, ਬੋਲੀ ਅਸੀਂ ਦੇ ਸਕਦੇ ਹਾਂ। ਬੋਲੀ ਅਸੀਂ ਜਨਰਲ ਜਿਹੜੀ ਹਿੱਸੇ ਦੀ ਉਹਦੇ 'ਚ ਵੀ ਦੇ ਸਕਦੇ ਹਾਂ, ਪਰ ਤੀਜਾ ਹਿੱਸਾ ਸਾਡਾ ਇੱਕ ਕਾਨੂੰਨਨ ਅਧਿਕਾਰ ਹੈ, ਜਿਹਦੇ ਬਦਲੇ 'ਚ ਕਿ ਪੰਜਾਬ ਸਰਕਾਰਾਂ ਜਿੰਨੀਆਂ ਵੀ ਬਣੀਆਂ ਉਹ ਕੁੰਭਕਰਨੀ ਨੀਂਦ ਸੁੱਤੀਆਂ ਹੋਈਆਂ ਔਰ ਉਹਨਾਂ ਸਾਰੀਆਂ ਸਰਕਾਰਾਂ ਨੇ ਕਦੇ ਇੱਧਰ ਧਿਆਨ ਨਹੀਂ ਦਿੱਤਾ ਕਿ ਇਹ ਬੇਜ਼ਮੀਨੇ ਕਿਰਤੀ ਲੋਕ ਆ ਜਿਹੜੇ ਪੰਜਾਬ ਦੇ, ਇਹ ਵੀ ਤਾਂ ਪੰਜਾਬ ਦੇ ਜੰਮੇ ਆ ਔਰ ਇਹਨਾਂ ਨੂੰ ਵੀ ਅਧਿਕਾਰ ਆ ਪੰਜਾਬ ਦੇ ਵਿੱਚ ਜ਼ਮੀਨ ਤੇ ਦੇ ਹਿੱਸੇ ਦਾ, ਕਿਉਂਕਿ ਇਹਨਾਂ ਕੋਲੇ ਇਹ ਬੇਜ਼ਮੀਨੇ ਲੋਕ ਨੇ। ਦੇਖੋ, ਰਾਜਾ ਮਹਾਰਾਜਿਆਂ ਦੀ ਹਜ਼ਾਰਾਂ ਏਕੜ ਜ਼ਮੀਨ ਪੰਜਾਬ 'ਚ ਪਈ ਹੈ। ਅੱਜ ਬਹੁਤ ਸਾਰੇ ਵੱਡੇ ਘਰਾਣੇ ਜਿਹੜੇ ਕਿ ਸਿਆਸਤ ਵਿੱਚ ਹੈ ਜਾਂ ਸਿਆਸਤ ਤੋਂ ਬਾਹਰ ਹੈ, ਉਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਤੁਰੰਤ ਲਾਗੂ ਕਰਕੇ ਇਹ ਜਿਹੜੀਆਂ ਰਾਜਿਆਂ ਦੇ ਮਹਾਰਾਜਿਆਂ ਦੀਆਂ ਜ਼ਮੀਨਾਂ ਤੇ ਇਹ ਜਿਹੜੀਆਂ ਜ਼ਮੀਨਾਂ ਪੰਚਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ, ਇਹਨਾਂ ਤੇ ਵੀ ਲਾਗੂ ਕੀਤਾ ਜਾਵੇ, ਤਾਂ ਜੋ ਇਹ ਜਿਹੜੇ ਪੰਜਾਬ ਦੇ ਜੰਮੇ ਅਨੁਸੂਚਿਤ ਜਾਤੀ ਦੇ ਲੋਕ ਆ, ਇਹ ਵੀ ਇੱਕ ਮਾਣ ਮਹਿਸੂਸ ਕਰਨ ਕਿ ਅਸੀਂ ਵੀ ਪੰਜਾਬ ਦੇ ਜੰਮੇ ਆ। ਔਰ ਦੇਖੋ, ਪੰਚਾਇਤੀ ਜ਼ਮੀਨਾਂ ਇੰਨੀਆਂ ਪਈਆਂ ਕਿ ਹਰ ਸਾਲ ਠੇਕਾ ਉਹ ਜ਼ਿਮੀਂਦਾਰ ਘਰਾਣੇ ਹੀ ਲੈ ਲੈਂਦੇ ਆ ਜਿਨ੍ਹਾਂ ਦੇ ਕੋਲੇ ਪਹਿਲਾਂ ਹੀ ਪੰਜਾਹ ਪੰਜਾਹ ਸੌ ਸੌ ਕਿੱਲਾ ਜ਼ਮੀਨ ਹੈ।
ਪ੍ਰਧਾਨ ਜੀ, ਅਲਟੀਮੇਟਮ ਕੀ ਦਿੱਤਾ ਹੁਣ ਸਰਕਾਰ ਨੂੰ ਆਖਰੀ ਦੇ ਵਿੱਚ?
ਇੱਕ ਮਿੰਟ ਸਰ। ਔਰ ਉਹ ਕਿਸੇ ਸਾਡੇ ਚੋਂ ਹੀ ਆਪਦੇ ਸੀਰੀ ਸਾਂਝੀ ਦੇ ਨਾਂ ਤੇ ਬੋਲੀ ਤੁੜਾ ਲੈਂਦੇ ਆ, ਤੇ ਹੁੰਦਾ ਕੀ ਹੈ ਵੀ ਉਸ ਫਸਲ ਦਾ ਉਤਪਾਦਨ ਫਿਰ ਉਹਨਾਂ ਜ਼ਿਮੀਂਦਾਰ ਘਰਾਣਿਆਂ 'ਚ ਜਾਂਦਾ ਹੈ। ਅੱਜ ਜਿਹੜਾ ਸਾਨੂੰ ਅਸੀਂ ਉਹ ਐਸਡੀਐਮ ਸਾਹਿਬ ਆਏ ਸੀ, ਉਹਨਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਫ਼ਤੇ ਦੇ ਵਿੱਚ ਜਿਹੜਾ ਪਿੰਡ ਬਠੋਈ ਦੇ ਵਿੱਚ ਧੱਕੇਸ਼ਾਹੀ ਹੋਈ ਹੈ ਔਰ ਬੋਲੀ ਨਹੀਂ ਦੇਣ ਦਿੱਤੀ ਗਈ, ਲੋਕਾਂ ਦੀ ਕੁੱਟਮਾਰ ਹੋਈ ਹੈ, ਉਹਦਾ ਅਸੀਂ ਨਿਆਂ ਦਿਆਂਗੇ। ਔਰ ਸਾਨੂੰ ਇਹ ਸਾਰੇ ਪੰਜਾਬ ਦੇ ਵਿੱਚ ਨਿਆਂ ਚਾਹੀਦਾ ਹੈ, ਕੱਲਾ ਬਠੋਈ ਨਹੀਂ, ਅਸੀਂ ਸਾਰਾ ਪੰਜਾਬ ਅੱਜ ਘਰੋਂ ਨਿਕਲੇ ਹੋਏ ਆ ਔਰ ਇਹ ਜਿਹੜੀਆਂ ਧੱਕੇਸ਼ਾਹੀਆਂ ਸਰਕਾਰਾਂ ਦੀਆਂ ਨਹੀਂ ਚੱਲਣ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।